ਬਹੁਤ ਹੀ ਮਜ਼ੇਦਾਰ ਜੀ ਖੱਟੀ ਮਿੱਠੀ ਚਾਟ, ਜਿਹਨੂੰ ਦੇਖ ਕੇ ਤੁਹਾਡੇ ਵੀ ਮੂੰਹ ਵਿੱਚ ਪਾਣੀ ਆ ਗਿਆ ਹੋਊਗਾ, ਕਿਉਂਕਿ ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਤੇ ਬਾਰ-ਬਾਰ ਬਣਾਇਆ ਕਰੋਗੇ। ਤੇ ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਹੈ, ਆਪਾਂ ਇਹਨੂੰ ਬਣਾਉਣ ਵਿੱਚ ਗੈਸ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ। ਤੇ ਜਿਹੜੇ ਡਾਈਟਿੰਗ ਕਰਦੇ ਆ, ਪਤਲੇ ਹੋਣਾ ਚਾਹੁੰਦੇ ਆ, ਤਾਂ ਫਿਰ ਉਹ ਇਸ ਟੇਸਟੀ ਜੀ ਚਾਟ ਨਾਲ ਆਪਣਾ ਪੇਟ ਵੀ ਭਰ ਸਕਦੇ ਆ ਤੇ ਨਾਲ ਨਾਲ ਉਹਨਾਂ ਲਈ ਬਹੁਤ ਜ਼ਿਆਦਾ healthy ਵੀ ਹੈ। ਬੱਚਿਆਂ ਨੂੰ ਵੀ ਪਸੰਦ ਆਊਗੀ ਤੇ ਵੱਡਿਆਂ ਨੂੰ ਵੀ ਪਸੰਦ ਆਊਗੀ। ਤੇ ਇਹਨੂੰ ਬਣਾਉਣਾ ਕਿਵੇਂ ਹੈ? ਸਭ ਤੋਂ ਪਹਿਲਾਂ ਲਈਏ ਜੀ ਆਪਾਂ ਥੋੜੀ ਜਿਹੀ ਇਮਲੀ, ਜਿਹਨੂੰ 2 ਘੰਟੇ ਪਹਿਲਾਂ ਆਪਾਂ ਪਾਣੀ ਵਿੱਚ ਭਿਉਂ ਕੇ ਰੱਖਤਾ ਸੀ। ਉਸ ਤੋਂ ਬਾਅਦ ਇਹਦੇ ਜੇ ਬੀਜ ਵਗੈਰਾ ਹੋਏ, ਉਹਨਾਂ ਨੂੰ ਤੁਸੀਂ ਬਾਹਰ ਕੱਢ ਲਿਓ ਤੇ ਫਿਰ ਇਹਨੂੰ ਇੱਕ ਜੱਗ ਵਿੱਚ ਪਾ ਕੇ ਇੱਕ ਚਮਚ ਪਾਇਓ ਸ਼ੱਕਰ ਦਾ, ਕਿਉਂਕਿ ਆਪਾਂ ਖੱਟੀ ਦੇ ਨਾਲ ਥੋੜੀ ਜਿਹੀ ਮਿੱਠੀ ਵੀ ਬਣਾਉਣੀ ਹੈ। ਤੇ ਫਿਰ ਜੱਗ ਨੂੰ ਕਰਿਓ ਬੰਦ, 1-2 ਮਿੰਟਾਂ ਲਈ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਜੇ ਤੁਹਾਨੂੰ ਫਿਰ ਵੀ ਲੱਗੇ ਕਿ ਇਹਦੇ ਵਿੱਚ ਥੋੜਾ ਜਿਹਾ ਕੋਈ ਮੋਟਾ ਇਮਲੀ ਦਾ ਛਿਲਕਾ ਵਗੈਰਾ, ਤਾਂ ਕਿਸੇ ਵੀ ਛੰਨਣੀ ਰਾਹੀਂ ਛਾਣ ਲਿਓ, ਤਾਂ ਕਿ ਜਦੋਂ ਵੀ ਚਾਟ ਖਾਓ ਤਾਂ ਟੇਸਟ ਬਿਲਕੁਲ ਖਰਾਬ ਨਾ ਹੋਵੇ। ਫਿਰ ਆਪਾਂ ਸਪੈਸ਼ਲ ਜੀਆਂ ਚੀਜ਼ਾਂ ਨਾਲ ਬਣਾਵਾਂਗੇ ਮਜ਼ੇਦਾਰ ਗ੍ਰੀਨ ਸੌਸ, ਜਿਹਦੇ ਨਾਲ ਇਸ ਚਾਟ ਦਾ ਸਵਾਦ ਦੁੱਗਣਾ ਤਿੱਗਣਾ ਹੋ ਜਾਂਦਾ। ਮੁੱਠੀ ਭਰ ਲਿਆ ਹਰਾ ਧਨੀਆ, ਥੋੜਾ ਜਿਹਾ ਲਿਆ ਪੁਦੀਨਾ, ਦੋ ਲਈਆਂ ਆਪਾਂ ਹਰੀਆਂ ਮਿਰਚਾਂ। ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਧੋ ਲਿਓ। ਉਸ ਤੋਂ ਬਾਅਦ ਜੀ ਆਪਾਂ ਅਨਾਰਦਾਣੇ ਨੂੰ 1 ਘੰਟਾ ਪਹਿਲਾਂ ਭਿਉਂ ਕੇ ਰੱਖਿਆ ਸੀ ਤੇ ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਫਿਰ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ ਤੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਬਸ ਇਸ ਚਟਨੀ ਵਿੱਚ ਇੰਨਾ ਕੁ ਸਮਾਨ ਤੁਸੀਂ ਪਾਉਣਾ। ਬਹੁਤ ਟੇਸਟੀ ਚਟਨੀ ਵੀ ਬਣ ਜਾਂਦੀ ਹੈ ਤੇ ਨਾਲ ਜਿਹੜਾ ਇਹਦੇ ਨਾਲ ਚਾਟ ਦਾ ਸਵਾਦ ਹੈ, ਉਹ ਜਦੋਂ ਬਣਾ ਕੇ ਖਾਓਗੇ ਆਪਣੇ ਆਪ ਹੀ ਪਤਾ ਲੱਗ ਜੂ। ਤਾਂ ਆਪਾਂ ਇਹਦੇ ਲਈ ਦੋਨਾਂ ਤਰ੍ਹਾਂ ਦੀ ਸੌਸ ਹੈ ਜਿਹੜੀ ਉਹ ਤਿਆਰ ਕਰ ਲਈ। ਹੁਣ ਆਪਾਂ ਚਾਟ ਬਣਾਉਣੀ ਸ਼ੁਰੂ ਕਰਦੇ ਹਾਂ। ਚਾਟ ਬਣਾਉਣ ਲਈ ਸਭ ਤੋਂ ਪਹਿਲਾਂ 3-4 ਲੈਣੇ ਆ ਉਬਲੇ ਹੋਏ ਆਲੂ, ਜਿਨ੍ਹਾਂ ਨੂੰ ਬਿਲਕੁਲ ਛੋਟੇ-ਛੋਟੇ ਪੀਸਾਂ ਵਿੱਚ ਤੁਸੀਂ ਕੱਟ ਲੈਣਾ। ਫਿਰ ਆਪਾਂ ਲਵਾਂਗੇ ਇੱਕ ਪਿਆਜ਼ ਤੇ ਉਹਨੂੰ ਬਿਲਕੁਲ ਛੋਟਾ-ਛੋਟਾ ਕੱਟਿਓ, ਕਿਉਂਕਿ ਪਿਆਜ਼ ਦਾ ਜਿਹੜਾ ਟੇਸਟ ਹੈ ਜੇ ਜ਼ਿਆਦਾ ਵੱਡਾ ਕੱਟੋਗੇ ਤਾਂ ਚਾਟ ਵਿੱਚ ਜ਼ਿਆਦਾ ਆਉਂਦਾ, ਤਾਂ ਛੋਟਾ-ਛੋਟਾ ਜ਼ਿਆਦਾ ਖਾਣ ਵਿੱਚ ਵਧੀਆ ਲੱਗਦਾ। ਇਸ ਤਰ੍ਹਾਂ ਆਪਾਂ ਇਹਨੂੰ ਬਿਲਕੁਲ ਛੋਟਾ-ਛੋਟਾ ਕੱਟ ਲਿਆ। ਫਿਰ ਲਿਆ ਜੀ ਆਪਾਂ ਇੱਕ ਟਮਾਟਰ, ਪਰ ਜੇ ਟਮਾਟਰ ਜ਼ਿਆਦਾ ਰਸ ਵਾਲਾ ਹੋਵੇ ਤਾਂ ਤੁਸੀਂ ਇਹਦੇ ਬੀਜ ਵਗੈਰਾ ਕੱਢ ਦੇਣੇ ਆ, ਕਿਉਂਕਿ ਇਸ ਟਮਾਟਰ ਵਿੱਚ ਵੀ ਕਾਫੀ ਰਸ ਸੀ, ਦੇਸੀ ਟਮਾਟਰ ਸੀ, ਇਸ ਲਈ ਬਾਅਦ ਵਿੱਚ ਮੈਂ ਇਹਦੇ ਬੀਜ ਵਗੈਰਾ ਅਲੱਗ ਕਰਤੇ। ਉਸ ਤੋਂ ਬਾਅਦ ਇਹਨੂੰ ਆਪਾਂ ਕੱਟ ਲਿਆ। ਹੁਣ ਆਪਾਂ ਬਣਾਉਣੇ ਆ ਜੀ ਚਾਟ, ਜਿਹਦੇ ਲਈ ਆਪਾਂ ਬਹੁਤ ਸਾਰਾ ਸਮਾਨ ਤਿਆਰ ਕਰ ਲਿਆ। ਇਹਦੇ ਲਈ ਕਾਲੇ ਛੋਲੇ, ਚਿੱਟੇ ਛੋਲੇ, ਇਹਨਾਂ ਨੂੰ ਆਪਾਂ ਉਬਾਲ ਕੇ ਪਹਿਲਾਂ ਹੀ ਠੰਡਾ ਕਰ ਲਿਆ ਸੀ ਤੇ ਫਿਰ ਆਪਾਂ ਸਾਰਾ ਸਮਾਨ ਕੱਟ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਖੁੱਲਾ ਜਿਹਾ ਲਿਆ ਜੀ ਭਾਂਡਾ ਤੇ ਇਹਦੇ ਵਿੱਚ ਪਾਵਾਂਗੇ ਆਪਣੇ ਚਿੱਟੇ ਕਾਬਲੀ ਛੋਲੇ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਉਬਾਲ ਲੈਣਾ, ਮਤਲਬ ਉਹ ਹੱਥਾਂ ਨਾਲ ਤੁਸੀਂ ਇਹਨਾਂ ਨੂੰ ਦੇਖੋਗੇ ਤਾਂ ਮੈਸ਼ ਹੋਣੀ ਚਾਹੀਦੀ ਹੈ। ਫਿਰ ਆਪਾਂ ਲਏ ਕਾਲੇ ਛੋਲੇ, ਕਿਉਂਕਿ ਇਹ ਬਹੁਤ ਜ਼ਿਆਦਾ healthy ਹੁੰਦੇ ਆ। ਫਿਰ ਉਸ ਤੋਂ ਬਾਅਦ ਜੀ ਆਪਾਂ ਪਾਏ ਉਬਲੇ ਹੋਏ ਆਲੂ, ਪਿਆਜ਼, ਟਮਾਟਰ, ਜਿਹੜੀਆਂ ਚੀਜ਼ਾਂ ਆਪਾਂ ਕੱਟੀਆਂ ਸੀ ਉਹ ਸਾਰੀਆਂ ਮਿਕਸ ਕਰ ਦਾਂਗੇ।
ਚਾਟ ਦੀ ਮਜ਼ੇਦਾਰ ਜਿਹੀ ਇਹ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂਦੀ ਹੈ, ਕਮੈਂਟ ਕਰਕੇ ਮੈਨੂੰ ਤੁਸੀਂ ਜ਼ਰੂਰ ਦੱਸਿਓ। ਉਸ ਤੋਂ ਬਾਅਦ 1.5 ਚਮਚ ਦੇ ਲਗਭਗ ਪਾਇਆ ਆਪਾਂ ਚਾਟ ਮਸਾਲਾ, ਜਿਹਦੇ ਬਿਨਾਂ ਚਾਟ ਬਿਲਕੁਲ ਅਧੂਰੀ ਹੈ। ਅੱਧਾ ਚਮਚ ਪਾਵਾਂਗੇ ਕਾਲੀ ਮਿਰਚ ਦਾ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਉਣੀ ਹੈ। ਸਿਰਫ ਇੱਕ ਪਾਈ ਆਪਾਂ ਕੱਟ ਕੇ ਬਰੀਕ ਹਰੀ ਮਿਰਚ। ਜੇ ਤੁਹਾਨੂੰ ਜ਼ਿਆਦਾ ਤਿੱਖਾ ਪਸੰਦ ਹੈ ਦੋ ਪਾ ਲਿਓ, ਪਰ ਬੱਚਿਆਂ ਨੇ ਖਾਣੀ ਸੀ ਇਸ ਲਈ ਮੈਂ ਘੱਟ ਪਾਈ ਹੈ। ਤਾਂ ਫਿਰ 2 ਚਮਚ ਆਪਾਂ ਇਹਦੇ ਵਿੱਚ ਛੋਟੇ ਵਾਲੇ ਪਾਏ ਹੈ ਕਾਲੇ ਨਮਕ ਦੇ, ਕਿਉਂਕਿ ਪਹਿਲਾ ਨਮਕ ਆਪਾਂ ਸੌਸ 'ਚ ਵੀ ਪਾਇਆ ਸੀ, ਚਾਟ ਮਸਾਲੇ ਵਿੱਚ ਵੀ ਨਮਕ ਹੁੰਦਾ, ਇਸ ਗੱਲਾਂ ਦਾ ਤੁਸੀਂ ਧਿਆਨ ਰੱਖਿਓ। ਤੇ ਫਿਰ ਆਪਾਂ ਇਹਦੇ ਉੱਪਰ ਪਾਤੀ ਇਮਲੀ ਵਾਲੀ ਸਾਰੀ ਸੌਸ ਜਿਹੜੀ ਆਪਾਂ ਤਿਆਰ ਕੀਤੀ ਸੀ। ਗ੍ਰੀਨ ਸੌਸ ਦੇ 3-4 ਚਮਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਚਾਟ ਨੂੰ ਦੇਖ ਕੇ ਬੱਚੇ ਕੋਲ ਖੜੇ ਸੀ ਤਾਂ ਉਹਨਾਂ ਨੂੰ ਵੀ ਜਲਦਬਾਜ਼ੀ ਹੋਈ ਪਈ ਸੀ ਕਿ ਕਦੋਂ ਮੈਂ ਉਹਨਾਂ ਨੂੰ ਚਾਟ ਸਰਵ ਕਰੂੰਗੀ। ਤੇ ਬਿਲਕੁਲ ਲਾਸਟ ਤੇ ਪਾਵਾਂਗੇ ਆਪਾਂ 3-4 ਵੱਡੇ ਸਪੂਨ ਭਰ ਕੇ ਇਹਦੇ ਉੱਪਰ ਦਹੀਂ ਦੇ। ਜਿਹੜਾ ਦਹੀਂ ਹੈ ਤੁਹਾਡਾ ਬਿਲਕੁਲ ਫਰੈਸ਼ ਹੋਣਾ ਚਾਹੀਦਾ, ਮਤਲਬ ਖੱਟਾ ਨਹੀਂ ਹੋਣਾ ਚਾਹੀਦਾ, ਕਿਉਂਕਿ ਖੱਟੀ ਦਹੀਂ ਨਾਲ ਜਿਹੜਾ ਚਾਟ ਦਾ ਟੇਸਟ ਹੈ ਉਹ ਖਰਾਬ ਹੋ ਜਾਊਗਾ। ਇੱਥੇ ਤੁਸੀਂ ਚਾਟ ਨੂੰ ਟੇਸਟ ਕਰ ਲੈਣਾ, ਇਹਦੇ ਵਿੱਚ ਕਿਹੜੀ ਚੀਜ਼ ਘੱਟ ਹੈ ਉਹ ਆਪਣੇ ਹਿਸਾਬ ਨਾਲ ਪਾ ਲਿਓ। ਤੇ ਲਾਸਟ ਤੇ ਆਪਾਂ ਬਿਲਕੁਲ ਥੋੜੀ ਜਿਹੀ ਪਾਈਏ ਲਾਲ ਮਿਰਚ, ਕਿਉਂਕਿ ਹਲਕਾ ਜਿਹਾ ਇਹਨੂੰ ਤਿੱਖਾ ਕਰਾਂਗੇ ਤੇ ਮੈਨੂੰ ਇਹਦੇ ਵਿੱਚ ਕਮੀ ਲੱਗੀ ਇਸ ਚੀਜ਼ ਦੀ, ਇਸ ਲਈ ਪਾਈ ਹੈ। ਤੁਹਾਨੂੰ ਵੀ ਜਿਹੜੀਆਂ ਚੀਜ਼ਾਂ ਦੀ ਕਮੀ ਲੱਗੇ, ਗ੍ਰੀਨ ਸੌਸ ਹੋਰ ਪਾਉਣੀ ਹੋਵੇ, ਨਮਕ ਮਿਰਚ ਪਾਉਣਾ ਹੋਵੇ, ਜੇ ਤੁਸੀਂ ਇਹਦੇ ਵਿੱਚ ਲਾਲ ਮਿਰਚ ਨਾ ਪਾਉਣੀ ਹੋਵੇ ਤਾਂ ਚਿੱਲੀ ਫਲੇਕਸ ਪਾ ਲਿਓ, ਉਹਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਜੇ ਕਿਸੇ ਨੂੰ ਸਰਵ ਕਰਨੀ ਹੋਵੇ ਤਾਂ ਇੱਕ ਵੱਡਾ ਟਮਾਟਰ ਤੇ ਪਿਆਜ਼ ਇਸ ਤਰੀਕੇ ਨਾਲ ਕੱਟ ਲਿਓ, ਉੱਪਰ ਪਾਇਓ ਦਹੀਂ। ਜਦੋਂ ਵੀ ਸਰਵ ਕਰੋਗੇ ਤਾਂ ਹਰੇਕ ਤੁਹਾਨੂੰ ਇਹਨੂੰ ਬਣਾਉਣ ਦਾ ਤਰੀਕਾ ਪੁੱਛੂਗਾ ਤੇ ਨਾਲੇ ਦੂਰੋਂ ਹੀ ਦੇਖ ਕੇ ਅਗਲੇ ਦੇ ਮੂੰਹ ਵਿੱਚ ਪਾਣੀ ਆ ਜਾਊਗਾ। ਬਹੁਤ ਹੀ ਮਜ਼ੇਦਾਰ ਤੇ healthy ਚਾਟ ਹੈ, ਬਣਾ ਕੇ ਜ਼ਰੂਰ ਖਾਇਓ ਤੇ ਰੈਸਿਪੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਗੈਸ ਵਗੈਰਾ ਆਪਾਂ ਇਹਦੇ ਵਿੱਚ ਯੂਜ਼ ਨਹੀਂ ਕੀਤਾ, ਕੋਈ ਵੀ ਆਪਾਂ ਤੇਲ ਯੂਜ਼ ਨਹੀਂ ਕੀਤਾ, ਇਸੇ ਲਈ ਤਾਂ ਇਹ ਬਹੁਤ ਜ਼ਿਆਦਾ healthy ਹੈ। ਤੇ ਆਪਾਂ ਜੀ ਹੁਣ ਬੱਚਿਆਂ ਨੂੰ ਸਰਵ ਕੀਤੀ ਤਾਂ ਸਭ ਨੇ ਬੜੇ ਹੀ ਮਜ਼ੇ ਨਾਲ ਖਾਧੀ ਹੈ। ਤੇ ਹੁਣ ਤੁਸੀਂ ਵੀ ਬਣਾ ਕੇ ਬੱਚਿਆਂ ਨੂੰ ਜ਼ਰੂਰ ਖਵਾਇਓ, ਕਿਉਂਕਿ ਬੜੇ ਹੀ ਕਮੈਂਟ ਕਈ ਵਾਰ ਆਉਂਦੇ ਆ ਕਿ ਤੁਸੀਂ healthy ਚੀਜ਼ ਬਣਾ ਕੇ ਦਿਖਾਓ। ਬਈ ਆਪਾਂ ਬਹੁਤ ਤਰ੍ਹਾਂ ਦੀਆਂ ਵੀਡੀਓ ਪਾਉਣੇ ਆ, ਤੁਸੀਂ ਜ਼ਰੂਰ ਦੇਖਿਆ ਕਰੋ। ਧੰਨਵਾਦ।